ਤੁਸੀਂ ਦੇਖ ਰਹੇ ਹੋ GTV network ਤੇ ਮੈਂ ਹਾਂ ਚਮਕੌਰ ਸਿੰਘ ਲੋਪੋ। ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਨਾ ਜਦੋਂ ਲੋਪੋ ਤੋਂ ਚੱਕਰ ਪਿੰਡ ਨੂੰ ਜਾਂਦੇ ਆ ਤੇ ਥੋੜੀ ਜਿਹੀ ਪਹੀ ਮੁੜ ਕੇ ਆ ਇੱਕ ਦਰਗਾਹ ਹੈ। ਪਹਿਲਾਂ ਇੱਥੇ ਜਦੋਂ ਲੰਘੀਦਾ ਸੀ, ਇੱਕ ਬਹੁਤ ਪੁਰਾਣੀ ਝਿੜੀ ਸੀ, ਪਰ ਹੁਣ ਇੱਥੇ ਇੱਕ ਦਰਗਾਹ ਬਣੀ ਵੀ ਆ, ਨਾਲ ਹੀ ਇੱਕ ਕਮਰਾ, ਤੇ ਐਰਕੀ ਬਹੁਤ ਭਾਰੀ ਮੇਲਾ ਵੀ ਹੋਇਆ ਸੀ ਜਿੱਥੇ ਸੁਲਤਾਨਾ ਨੂਰਾਂ ਲੱਗੀਆਂ, ਕਿਉਂਕਿ ਪਹਿਲਾਂ ਕੋਈ ਥੋੜਾ ਜਿਹਾ ਭੰਡਾਰਾ ਹੁੰਦਾ ਸੀ, ਇਕਬਾਲ ਲੱਗਦੀ ਸੀ, ਪਰ ਜਿਹੜੀ ਇਹ ਜਗ੍ਹਾ ਨਾ ਬਹੁਤ ਸ਼ਕਤੀ ਵਾਲੀ ਫਕੀਰਾਂ ਦੀ ਜਗ੍ਹਾ ਦੱਸੀ ਜਾਂਦੀ ਹੈ। ਤੇ ਆਮ ਹੀ ਇੱਥੇ ਪਿੰਡਾਂ ਦੇ ਵਿੱਚ ਪ੍ਰਚਲਿਤ ਹੈ, ਕਹਿੰਦੇ ਜੇਕਰ ਕਿਸੇ ਨੂੰ ਕੋਈ ਵੀ ਹਵਾ ਦਾ, ਜਿਵੇਂ ਕੋਈ ਕਹਿ ਦਿੰਦੇ ਨਾ ਵੀ ਭੂਤ ਪ੍ਰੇਤ ਦਾ ਚੱਕਰ ਹੈ, ਤੇ ਉਹ ਕਹਿੰਦੇ ਜਦੋਂ ਇਹ ਪਹੀ ਮੁੜਦਾ ਹੈ ਤੇ ਉਹ ਪਿੱਛੇ ਹੀ ਰਹਿ ਜਾਂਦਾ, ਇੱਥੇ ਆਉਂਦਾ ਹੀ ਬੰਦਾ ਠੀਕ ਹੋ ਜਾਂਦਾ ਹੈ। ਰਬਾਬੀ ਪਰਿਵਾਰ ਆ ਜਿਹੜੇ, ਤੇ ਉਹਨਾਂ ਦੇ ਪਰਿਵਾਰ ਚੋਂ ਬਾਬਾ ਰਫੀ ਮੁਹੰਮਦ ਆ, ਤੇ ਉਹ ਤੇ ਨਾਲ ਸਾਡੇ ਜਿਹੜੇ ਮਾਤਾ ਜੀ ਉਹ ਸੇਵਾ ਕਰਦੇ ਨੇ ਇੱਥੇ, ਤੇ ਬੜੀ ਦੂਰੋਂ ਦੂਰੋਂ ਵੀ ਸੰਗਤਾਂ ਆਉਂਦੀਆਂ। ਪਰ ਐਰਕੀ ਨਾ ਜਦੋਂ ਮੇਲਾ ਹੋਇਆ ਇੱਥੇ, ਸੁਲਤਾਨਾ ਨੂਰਾਂ ਲੱਗੀਆਂ, ਉਦੋਂ ਤਾਂ ਕਿਆ ਬਾਤਾਂ ਸੀ, ਕਮਾਲ ਹੀ ਸੀ, ਕਿਉਂਕਿ ਬਹੁਤ ਵੱਡੇ ਭੰਡਾਰੇ ਹੋਣ ਲੱਗ ਗਏ। ਸੋ ਆਪਾਂ ਗੱਲਬਾਤ ਕਰਦੇ ਆ। ਬਾਬਾ ਜੀ, ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਤੇ ਬਾਬਾ ਜੀ, ਇਉਂ ਦੱਸੋ ਵੀ ਜਿਹੜੀ ਇਹ ਜਗ੍ਹਾ ਹੈ, ਇਹ ਦਰਗਾਹ ਹੈ, ਇਹ ਕਿੰਨਾ ਦੀ ਆ ਤੇ ਕਿੰਨੀ ਕੁ ਪੁਰਾਣੀ ਹੈ?
ਇਹ ਜੀ ਪੁਰਾਤਨ ਸਮੇਂ ਤੋਂ ਸੁਣਦੇ ਆ ਰਹੇ ਬਜ਼ੁਰਗਾਂ ਤੋਂ ਵੀ ਇੱਥੇ ਕੋਈ ਫਕੀਰ ਹੋਏ ਆ ਜਿਹੜੇ ਸਾਡੀ ਕਾਸਟ ਦੇ ਵਿੱਚੋਂ ਸੀਗੇ, ਉਹਨਾਂ ਨੇ ਇੱਥੇ ਬੰਦਗੀ ਕਰੀ ਬੈਠ ਕੇ, ਕਿਉਂਕਿ 47 ਤੋਂ ਪਹਿਲਾਂ ਤਾਂ ਇੱਥੇ ਨਲਿਆਂ ਵਰਗਾ ਮਾਹੌਲ ਸੀ, ਕੋਈ ਜ਼ਮੀਨ ਨਹੀਂ ਸੀ ਬੀਜੀ ਵਾਹੀ ਜਾਂਦੀ। ਕਲਰਾਂ ਵਿੱਚ ਆ ਕੇ ਬਹਿ ਕੇ ਉਹਨਾਂ ਨੇ ਭਗਤੀ ਕਰੀ ਤੇ ਉਹਨਾਂ ਦੀ ਭਗਤੀ ਨੂੰ ਭਾਗ ਲੱਗਿਆ। ਉਹ ਸਮੇਂ ਦੇ ਨਾਲ ਬਦਲਦੇ ਬਦਲਦੇ ਸਮੇਂ ਦੇ ਨਾਲ ਇਸ ਪਰਿਵਾਰ ਕੋਲੇ ਤੀਜੀ ਪੀੜ੍ਹੀ ਦੇ ਵਿੱਚ ਹੁਣੇ ਜਿਨ੍ਹਾਂ ਦੀ ਪੈਲੀ ਵਿੱਚ ਇਹ ਜਗ੍ਹਾ ਹੈ, ਸਰਦਾਰ ਕਿਰਪਾਲ ਸਿੰਘ, ਇਕਬਾਲ ਸਿੰਘ, ਸਵਰਗੀ ਮਹਿੰਦਰ ਸਿੰਘ ਜੀ ਦੇ ਲੜਕੇ ਆ, ਮੋਗੇ ਕੇ ਪਰਿਵਾਰ ਚੋਂ।
ਆੜ੍ਹਤੀਏ ਕਹਿੰਦੇ ਬਾਬਾ ਜੀ।
ਆੜ੍ਹਤੀਏ ਜਿਹਨੂੰ ਕਹਿੰਦੇ ਆ ਜੀ, ਉਹ ਚੱਕਰ ਰੋਡ ਤੇ ਹੈ ਇਹ, ਉਹਨਾਂ ਦਾ ਖੇਤ, ਉਸ ਖੇਤ ਦੇ ਵਿੱਚ ਜਗ੍ਹਾ ਬਣੀ ਹੋਈ ਹੈ।
ਪਹਿਲਾਂ ਉਹ ਭੰਡਾਰਾ ਕਰਾਉਂਦੇ ਹੁੰਦੇ ਸੀ?
ਪਹਿਲਾਂ ਉਹ ਭੰਡਾਰਾ ਕਰਾਉਂਦੇ ਸੀ, ਪਿੰਡ ਦੇ ਲੋਕ ਨਾਲ ਸਹਿਯੋਗ ਦਿੰਦੇ ਸੀ। ਸਰਦਾਰ ਦਰਸ਼ਨ ਸਿੰਘ ਦਰਸ਼ੀ, ਉਹ ਬਹੁਤ ਸਹਿਯੋਗ ਕਰਦਾ ਸੀ ਫਕੀਰਾਂ ਦੇ ਭੰਡਾਰੇ ਦਾ, ਆਪਦਾ ਸਾਰਾ ਟੈਂਟ ਲਾ ਕੇ ਉਹਨੇ ਭੰਡਾਰਾ ਕਰਨਾ। ਹੌਲੀ ਹੌਲੀ ਕਰਦਿਆਂ ਇੱਥੇ ਸਾਨੂੰ ਹੁਕਮ ਹੋ ਗਿਆ, ਅਸੀਂ ਝਾੜੂ ਪੋਚਾ ਕਰਨ ਲੱਗ ਗਏ। ਬਹੁਤ ਕੱਖ ਕੰਡਾ ਤੇ ਇੱਥੇ ਬੇਰੀਆਂ ਹੀ ਬੇਰੀਆਂ, ਬਹੁਤ ਝਾੜ ਬੂਟ ਸੀ। ਉਹਨਾਂ ਦੀ ਸੇਵਾ ਕਰਾਉਂਦਿਆਂ ਕਰਾਉਂਦਿਆਂ ਹੌਲੀ ਹੌਲੀ ਕਮਰਾ ਤਿਆਰ ਹੋਇਆ, ਫਿਰ ਅੰਦਰ ਟੁਕੜੀ ਲਾਈ, ਫਿਰ ਬਾਹਰ ਟੁਕੜੀ ਲਾਈ, ਸਾਰੀ ਅਗਵਾਈ ਕਰਵਾਈ ਸੰਤ ਬਾਬਾ ਨਿਰਮਲ ਦਾਸ ਬਾਬਾ ਉੱਤਮ ਦਾਸ ਜੀ ਹੋਣਾਂ ਦੇ ਸ਼ਿਸ਼ ਹੈ, ਬੜੀ ਨਿਮਰਤਾ ਵਾਲੇ ਹੈ। ਉਹਨਾਂ ਨੇ ਮਾਰਗਦਰਸ਼ਨ ਕਰਾਇਆ ਵੀ ਇਕੱਲੇ ਫਕੀਰ ਨਹੀਂ, ਇੱਥੇ ਬੜੇ ਫਕੀਰਾਂ ਦਾ ਪਹਿਰਾ ਹੈ। ਤਿੰਨ ਰੰਗ ਦਾ ਇੱਥੇ ਪੱਥਰ ਲੱਗੂ, ਲਾਲ, ਹਰਾ ਤੇ ਚਿੱਟਾ। ਉਹ ਵੀ ਪੱਥਰ ਲਾਇਆ, ਮਨਾਉਣ ਲੱਗੇ। ਗੱਲ ਇੱਥੋਂ ਤਾਈਂ ਪਹੁੰਚ ਗਈ ਵੀ ਅਸੀਂ ਫਕੀਰਾਂ ਦੇ ਨਾਲ ਪਿਆਰ ਕਰਦਿਆਂ ਕਰਦਿਆਂ ਆਥਣ ਸਵੇਰ ਘਰੋਂ ਆਉਣਾ, ਧੂਫ ਜੋਤ ਕਰਨੀ, ਸੇਵਾ ਕਰਨੀ, ਝਾੜੂ ਪੋਚਾ ਕਰਨਾ। ਉਹ ਝਾੜੂ ਪੋਚਾ ਕਰਦਿਆਂ ਕਰਦਿਆਂ ਹੀ ਸਾਨੂੰ ਉਦੋਂ ਹੀ ਪਤਾ ਲੱਗਿਆ ਜਦੋਂ ਫਕੀਰਾਂ ਦੀ ਆਵਾਜ਼ ਮਿਲਣ ਲੱਗ ਗਈ ਸਾਨੂੰ। ਤੇ ਆਵਾਜ਼ ਮੇਰੇ ਘਰ ਦੇ ਹੈ, ਮੇਰੇ ਘਰ ਵਾਲੀ ਹੈ, ਉਹ ਅਨਪੜ੍ਹ ਤੇ ਭੋਲੀ ਹੋਣ ਕਰਕੇ ਉਹਨੂੰ ਉਹਨਾਂ ਨੇ ਦਰਸ਼ਨ ਦੇਣੇ ਵੀ ਸ਼ੁਰੂ ਕਰਤੇ। ਤੇ ਮਾਤਾ ਜੀ ਉਹਨਾਂ ਨੇ ਫਿਰ ਸੋਚਿਆ ਵੀ ਆਪਾਂ ਜਦੋਂ ਦਰਸ਼ਨ ਹੋਣੇ ਸ਼ੁਰੂ ਕਰਤੇ, ਹੌਲੀ ਹੌਲੀ ਇਹ ਜਗ੍ਹਾ ਆਬਾਦ ਹੋਣ ਲੱਗ ਗਈ। ਤੇ ਅੱਜ ਤਕਰੀਬਨ 12 ਸਾਲ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ ਤੱਕ ਦੇ ਸੇਵਾਦਾਰ ਆ, ਜਿੱਥੋਂ 100, 50, ਕਿਤੇ 30 ਹੈ, ਕਿਤੇ 20 ਹੈ, ਸਾਰੀਆਂ ਕੰਟਰੀਆਂ ਦੇ ਲੋਕਾਂ ਨੇ ਇਸ ਸਥਾਨ ਦਾ ਆਸਰਾ ਤੱਕਿਆ ਤੇ ਅਸੀਂ ਅਰਦਾਸ ਕੀਤੀ।
ਬਾਬਾ ਜੀ, ਇੱਕ ਇਹ ਦੱਸੋ, ਜਿਹੜੀ ਆਮ ਗੱਲ ਚੱਲਦੀ ਹੈ, ਕਹਿੰਦੇ ਜਿਹੜਾ ਭੂਤ ਪ੍ਰੇਤ ਕਿਤੋਂ ਨਾ ਲੋਟ ਆਵੇ ਨਾ, ਕਹਿੰਦੇ ਜਦੋਂ ਬਾਬਾ ਫਕੀਰ ਬਾਬਾ ਚੰਬੇ ਸ਼ਾਹ ਦੇ ਦਰਬਾਰ ਵੱਲੀ ਨੂੰ ਜਾਂਦਾ, ਕਹਿੰਦੇ ਪਹੀ ਤੋਂ ਹੀ ਰੌਲਾ ਪਾ ਕੇ ਮੁੜ ਜਾਂਦਾ। ਇਹ ਗੱਲ ਸੱਚੀ ਬਾਬਾ?
ਬਿਲਕੁਲ ਸੱਚੀ ਹੈ ਜੀ। ਜਦੋਂ ਇਹ ਪਹੀ ਮੁੜ ਜਾਂਦਾ, ਜਿਹੜੇ ਬੰਦੇ ਤੇ ਕੋਈ ਵੀ, ਜਿਵੇਂ ਮਹਾਰਾਜ ਨੇ ਬੜੇ ਥਾਈਂ ਗੁਰਬਾਣੀ ਦੇ ਵਿੱਚ ਕਿਹਾ ਕਿ ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਪ੍ਰੇਤ ਜੂਨ ਬਲ ਬਲ ਉਤਰੈ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਪ੍ਰੇਤਾਂ ਦਾ ਜ਼ਿਕਰ ਕੀਤਾ। ਪ੍ਰੇਤ ਜੂਨੀ ਦੇ ਵਿੱਚ ਜਾਣ ਵਾਲੇ ਲੋਕ ਜੇ ਕਿਸੇ ਨੂੰ ਤੰਗ ਪਰੇਸ਼ਾਨ ਕਰਦੇ ਆ, ਸ਼ੈਤਾਨੀ ਪਹਿਰੇ, ਉਹ ਮੋੜ ਤੋਂ ਹੀ ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ। ਅੱਜ ਕੱਲ ਕੀ ਹੈ, ਅੱਜ ਕੱਲ ਲੋਕ ਡਿਪਰੈਸ਼ਨ ਦਾ ਮਰੀਜ਼ ਕਹਿ ਦਿੰਦੇ ਆ, ਦਵਾਈਆਂ ਦਵਾਉਣ ਲੱਗ ਜਾਂਦੇ ਆ, ਜਾਂ ਕਹਿੰਦੇ ਕਿਸੇ ਨਸ਼ੇ ਪੱਤੇ ਕਰਕੇ ਕਮਲਾ ਹੋਇਆ ਵਾ ਇਹ। ਤੇ ਇਸ ਦੁਵਿਧਾ ਦੇ ਵਿੱਚ ਪੈ ਕੇ ਇੱਕ ਦੁਕਾਨਦਾਰ ਰੇਹੜੀਆਂ ਬਣਾ ਕੇ ਬਹਿ ਗਏ, ਖੇਡਦੇ ਆ, ਤਰ੍ਹਾਂ ਤਰ੍ਹਾਂ ਦੇ ਢੋਲ ਨਗਾਰੇ ਵਜਾਉਂਦੇ ਆ, ਜੈਕਾਰੇ ਲਾਉਂਦੇ ਆ, ਪਤਾ ਨਹੀਂ ਕੀ ਕੀ ਚਕਵੰਜ ਕਰਦੇ ਆ।
ਬਈ ਇਹ ਗੱਲਾਂ ਕਰਕੇ ਕਈ ਪੀਰਾਂ ਦੀਆਂ ਜਗ੍ਹਾ ਤੋਂ ਵੀ ਲੋਕੀ ਨਫ਼ਰਤ
ਕਰਨ ਲੱਗ ਗਏ ਵੀ ਸਾਰੀ ਸਾਰੀ ਦਿਹਾੜੀ ਵਿੱਚ ਢੋਲ ਵੱਜੀ ਜਾਂਦੇ ਆ, ਨਗਾਰੇ ਵੱਜੀ ਜਾਂਦੇ ਆ, ਸਿਰ ਹਿਲਾਈ ਜਾਂਦੇ ਆ। ਪਰ ਇੱਥੇ ਕੇਵਲ ਫਕੀਰਾਂ ਦੀ ਸੇਵਾ ਕੀਤੀ ਤੇ ਜਿੱਥੇ ਮਰਜ਼ੀ ਬਹਿ ਕੇ ਇਹਨਾਂ ਨੂੰ ਅਸੀਂ ਯਾਦ ਕਰ ਲਈਏ, ਉੱਥੇ ਹੀ ਹਾਜ਼ਰ ਹੋ ਜਾਂਦੇ ਆ। ਜ਼ਰੂਰੀ ਨਹੀਂ ਵੀ ਕੋਈ ਸਪੈਸ਼ਲ ਆਸਣ ਹੋਊਗਾ ਜਾਂ ਕੋਈ ਗੀਤ ਸੰਗੀਤ ਹੋਊਗਾ ਜਾਂ ਕੋਈ ਢੋਲ ਵੱਜੂਗਾ ਫਿਰ ਪਤਾ ਲੱਗੂਗਾ। ਪਰਿਵਾਰ ਦੀ ਜੋ ਵੀ ਉਹਨਾਂ ਨਾਲ ਬੀਤ ਰਹੀ ਹੈ, ਉਹ ਸਾਰਾ ਹੀ ਮਾਤਾ ਜੀ ਹੁਣੀ ਦੇਖ ਲੈਂਦੇ ਆ। ਤੇ ਜਦੋਂ ਹੀ ਪਹਿਲਾ ਥੌਲਾ ਪੈ ਜਾਂਦਾ ਅਗਲੇ ਦੇ ਇੱਥੇ, ਧੂਫਾਂ ਦੇ ਨਾਲ ਥੌਲਾ ਪੈਂਦਾ, ਜਦੋਂ ਪੈ ਜਾਂਦਾ ਤੇ ਨਾਲ ਦੀ ਨਾਲ ਹੀ ਬੰਦਾ ਇੱਥੇ ਬੈਠੇ ਹੀ ਕਹਿ ਦਿੰਦਾ ਮੈਂ ਠੀਕ ਆ।
ਇੱਥੇ ਹੀ ਦੱਸ ਦਿੰਦਾ।
ਇੱਥੇ ਹੀ ਦੱਸ ਦਿੰਦਾ। ਇਹ ਨਹੀਂ ਵੀ 5, 7 ਜਾਂ 40 ਦਿਨਾਂ ਬਾਅਦ ਜਾਂ 20 ਦਿਨਾਂ ਬਾਅਦ, ਇੱਥੇ ਬੈਠੇ ਨੂੰ ਤਜਰਬਾ ਉਹਦੀ ਹੋ ਜਾਂਦਾ।
ਮੌਕੇ ਤੇ ਹੀ ਉਹਨੂੰ ਕਹਿ ਦਿੰਦੇ ਹੱਥ ਤੇ ਸਰੋਂ ਜਮਾਉਣੀ।
ਹੱਥ ਤੇ ਸਰੋਂ ਜਮਾਉਣੀ। ਉਹਦੇ ਵਿੱਚੋਂ ਜੇ ਅਸੀਂ ਮਰੀਜ਼ ਕੱਢ ਕੇ ਲਿਆਉਣੇ ਹੋਣ, ਮੇਰਾ ਖਿਆਲ 10 ਤੋਂ 12 ਮਰੀਜ਼ ਕੈਂਸਰ ਦੇ ਠੀਕ ਹੈ ਇੱਥੇ। ਆ ਹੁਣੇ ਚੱਕ ਕਲਾਂ ਦਾ ਦਰਸ਼ਨ ਸਿੰਘ ਸੀ, ਉਹਦੀਆਂ ਰਿਪੋਰਟਾਂ ਵੇਖੋ ਭਾਵੇਂ, ਪਹਿਲੀ ਰਿਪੋਰਟ ਦੇ ਵਿੱਚ ਆਉਂਦਾ ਕੈਂਸਰ, ਗਰਗ ਹਸਪੀਟਲ ਜਗਰਾਉਂ ਤੋਂ ਦਵਾਈ ਸ਼ੁਰੂ ਕਰਦਾ, ਸਾਨੂੰ ਪਤਾ ਲੱਗਦਾ, ਸਾਡੇ ਨਾਲ ਪਿਆਰ ਸੀ, ਆ ਗਿਆ। ਪੰਜ ਵਾਰ ਉਹਨੂੰ ਇੱਥੇ ਸੱਦਿਆ ਗਿਆ। ਪੰਜ ਵਾਰ ਹੋਣ ਤੋਂ ਬਾਅਦ 10 ਦਿਨਾਂ ਬਾਅਦ ਚੈੱਕਅਪ ਕਰਵਾਇਆ, ਉਹ ਕੈਂਸਰ ਦੀ ਗੰਢ ਗਾਇਬ ਸੀ। ਹੁਣ ਵਿਚਾਰੇ ਸਾਰਾ ਪਰਿਵਾਰ ਹੀ ਸਾਡੇ ਨਾਲ ਜੁੜਿਆ ਹੋਇਆ। ਤੇ ਇਸ ਪਰਿਵਾਰ ਦੇ, ਜਿਹੜੇ ਪਰਿਵਾਰ ਦੇ ਖੇਤ ਵਿੱਚ ਜਗ੍ਹਾ ਹੈ, ਇਹਨਾਂ ਦੇ ਖੁਦ ਪਰਿਵਾਰ ਦੇ ਵਿੱਚ ਇੱਕ ਲੜਕੀ ਸੀ ਬਹੁਤ ਪਰੇਸ਼ਾਨ, ਇਹਨਾਂ ਦੀ ਭੈਣ ਆੜ੍ਹਤੀਏ ਦੀ। ਉਹਨੇ ਇਸ ਪੀਰ ਦੇ ਮੂਹਰੇ ਅਰਦਾਸ ਬੇਨਤੀ ਕੀਤੀ, ਦੁਆ ਕੀਤੀ ਤੇ ਐਸੀ ਪ੍ਰਵਾਨ ਹੋਈ, ਉਹ ਸਾਰੀ ਦਵਾਈ ਛੁੱਟੀ ਤੇ ਜਿਹੜਾ ਭਿਅੰਕਰ ਰੋਗ ਸੀ ਉਹ ਖਤਮ ਹੋਇਆ। ਖੁਦ ਇਹ ਪਰਿਵਾਰ ਨੂੰ ਵੀ ਪਤਾ, ਇਹ ਪਰਿਵਾਰ ਜ਼ੀਰੋ ਤੋਂ ਹੀਰੋ ਹੋਏ।
ਜੇ ਬਾਬਾ ਜੀ ਮੰਨ ਲਓ ਕਿਸੇ ਨੂੰ ਕੋਈ ਦੁੱਖ ਤਕਲੀਫ ਆ, ਕੋਈ ਆਏ ਮੰਨ ਲਓ ਕਿਸੇ ਦੇ ਘਰੇ ਲੱਗਦਾ ਉਹਨੂੰ, ਜਾਂ ਜਿਵੇਂ ਕਈ ਡਰਨ ਡੁਰਨ ਲੱਗ ਜਾਂਦੇ ਆ ਜਾਂ ਕਮਲਿਆਂ ਵਾਂਗੂ ਹੋ ਜਾਂਦੇ ਆ, ਇੱਥੇ ਕਿਹੜੇ ਦਿਨ ਆਉਂਦੇ ਆ? ਹਰ ਰੋਜ਼ ਹੀ ਹੁੰਦੇ ਜਾਂ ਕਦੋਂ ਹੋਣ?
ਹਰ ਰੋਜ਼ ਜਦੋਂ ਮਰਜ਼ੀ, ਦਿਨ ਹੈ ਰਾਤ ਹੈ, ਕੋਈ ਦਿਨ ਨਹੀਂ ਕੋਈ ਟਾਈਮ ਨਹੀਂ, ਭਾਵੇਂ ਰਾਤ ਦੇ 12 ਵਜੇ ਹੈ ਚਾਹੇ ਦਿਨ ਦੇ 11 ਵਜੇ ਹੈ, ਜਦੋਂ ਮਰਜ਼ੀ ਹਾਜ਼ਰ ਕਰ ਲਈਏ ਉਹਦੀ ਹਾਜ਼ਰ ਹੋ ਜਾਂਦੀ ਹੈ।
ਨੰਬਰ ਵੀ ਬੋਲ ਦਿਓ ਬਾਬਾ ਜੀ, ਤੁਹਾਡਾ ਨੰਬਰ ਮੰਨ ਲਾ ਕਿਹੜਾ ਚੱਲਦਾ?
ਸਾਡਾ ਨੰਬਰ ਜੀ ਦੋ ਚੱਲਦੇ ਆ, 9464314248। ਮਾਤਾ ਜੀ ਦਾ ਨੰਬਰ ਹੈ 98726 7979513।
ਅੱਛਾ ਜੀ।
ਫੋਨ ਤੇ ਵੀ ਸਾਡੇ ਨਾਲ ਜੇ ਲਿੰਕ ਹੋ ਜੇ ਨਾ, ਬਹੁਤ ਪਰਿਵਾਰ ਇਹੋ ਜਿਹਾ ਜਿਨ੍ਹਾਂ ਨਾਲ ਫੋਨ ਤੇ ਲਿੰਕ ਕਰਨ ਦੇ ਨਾਲ ਹੀ ਠੀਕ ਹੋ ਜਾਂਦੇ। ਜਦੋਂ
ਕੋਈ ਬਾਹਰ ਬੂਰ ਜਿਵੇਂ ਮੰਨ ਲਓ ਕੋਈ ਵਿਦੇਸ਼ ਚ ਆ, ਉਹ ਤੁਹਾਡੇ ਨਾਲ ਫੋਨ ਤੇ ਤੁਸੀਂ ਗੱਲ ਕਰ
ਫੋਨ ਤੇ ਗੱਲ ਕਰਕੇ, ਬਾਹਰਲੇ ਦੇਸ਼ਾਂ ਦੇ ਵਿੱਚ ਜਿਨ੍ਹਾਂ ਨਾਲ ਵੀ ਫੋਨ ਤੇ ਗੱਲ ਹੋ ਗਈ, ਉਦੋਂ ਹੀ ਠੀਕ ਹੋ ਜਾਂਦੇ ਆ ਜਦੋਂ ਥੌਲਾ ਪਾ ਦਿੰਦੇ ਆ। ਇੱਕ ਵਿਦੇਸ਼ਾਂ 'ਚ ਲੜਕੀ ਹੈ ਆਪਣੇ ਲੱਖੇ ਪਿੰਡ ਦੀ, ਉਹਦੇ ਅੱਧੇ ਸਿਰ ਦੇ ਵਿੱਚ, ਸੁਖਜੀਤ ਉਹਦਾ ਨਾਂ ਹੈ, ਉਹਦੇ ਅੱਧੇ ਸਿਰ ਦੇ ਵਿੱਚ ਮੱਚਦਾ ਸੀ ਅੱਧਾ ਸਿਰ। ਤੇ ਫੋਨ ਕਰਿਆ, ਪਤਾ ਲੱਗ ਗਿਆ ਉਹਨੂੰ ਕਿਵੇਂ ਨਾ ਕਿਵੇਂ, ਉਹਨੇ ਫੋਨ ਕਰਿਆ, ਗੱਲ ਕਰੀ ਉਹਦੇ ਨਾਲ। ਸਿਰਫ ਸਾਡੇ ਨਾਲ ਫੋਨ ਤੇ ਹੀ ਗੱਲ ਹੈ, ਫੋਨ ਤੇ ਹੀ ਫੋਟੋ ਬਾਈ ਫੋਟੋ ਆ ਸੀ। ਅੱਜ ਉਹ ਕੁੜੀ ਬਿਲਕੁਲ ਠੀਕ ਠਾਕ ਹੈ, ਡਰਾਈਵਿੰਗ ਕਰਦੀ ਹੈ, ਨੌਕਰੀ ਕਰਦੀ ਹੈ। ਥੋੜੇ ਦਿਨਾਂ ਨੂੰ ਲੱਖੇ ਆਉਣਾ, ਉਹ ਕਹਿੰਦੀ ਮੈਂ ਤਾਂ ਦਰਗਾਹ ਵੀ ਪਹਿਲੀ ਵਾਰੀ ਦਰਸ਼ਨ ਕਰੂੰਗੀ ਵੀ ਜਿਨ੍ਹਾਂ ਨੇ ਐਡਾ ਰੋਗ ਮੇਰਾ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਪਰਹੇਜ਼ ਤੋਂ, ਬਿਨਾਂ ਕਿਸੇ ਟੂਣੇ ਟਾਮਣ ਤੋਂ, ਬਿਨਾਂ ਕਿਸੇ ਗੱਲ ਤੋਂ ਮੈਨੂੰ ਤੁਸੀਂ ਠੀਕ ਕਰਤਾ।
ਬਾਬਾ ਜੀ, ਆਹ ਵੀ ਗੱਲ ਆ, ਜਿਵੇਂ ਹੁਣ ਅਸੀਂ ਵੀ ਵੀਡੀਓ ਪਾਈ ਆ, ਜਿਵੇਂ ਆਮ ਕੋਈ ਦਵਾਈਆਂ ਦਿੰਦਾ, ਨੁਕਤੇ ਹੁੰਦੇ, ਉਹਨਾਂ ਦੀ ਵੀਡੀਓ ਪਾ ਦਈਦੀ ਆ, ਪਰ ਇੱਥੋਂ ਦੀ ਲੰਘੀਦਾ ਸੀ, ਦੇਖੀਦਾ ਸੀ। ਹੁਣ ਲਗਾਤਾਰ ਹੀ ਇੱਥੇ ਸੰਗਤਾਂ ਆਉਂਦੀਆਂ, ਮੇਰੇ ਮਨ 'ਚ ਆਇਆ ਵੀ ਅੱਜ ਬਾਬਾ ਜੀ ਨੂੰ ਮਿਲ ਕੇ ਚੱਲਦੇ ਆ, ਪੁੱਛਦੇ ਆ, ਕਿਉਂਕਿ ਚੱਲ ਸਾਡਾ ਤਾਂ ਪਿੰਡ ਆ, ਸਾਨੂੰ ਤਾਂ ਪਤਾ ਹੈ ਤੁਹਾਡੇ ਬਾਰੇ ਵੀ ਤੁਸੀਂ ਕੋਈ ਇਹੋ ਜਿਹਾ ਨਹੀਂ ਆ। ਟੂਣੇ ਟਾਮਣ ਬਾਰੇ ਜ਼ਰੂਰ ਦੱਸੋ ਵੀ ਕੋਈ ਜਿਵੇਂ ਇਹੋ ਜਿਹਾ ਕੰਮ ਤਾਂ ਨਹੀਂ?
ਨਾ ਜੀ, ਬਿਲਕੁਲ ਨਹੀਂ।
ਇਹ ਦੂਰ ਰਹਿਣਾ।
ਜੇ ਇਹਨਾਂ ਗੱਲਾਂ ਤੋਂ ਰਹਿਣਾ ਵੀ ਦੂਰ ਚਾਹੀਦਾ ਤੇ ਹੈ ਵੀ ਦੂਰ। ਬੰਦਗੀ ਜ਼ਰੂਰ ਕਰਨੀ ਚਾਹੀਦੀ ਹੈ। ਅਸੀਂ ਬੰਦਗੀ ਕੀ ਕਰਦੇ ਆ, ਕੀ ਪੜ੍ਹਦੇ ਆ, ਉਹ ਸਾਨੂੰ ਪਤਾ। ਸਾਡਾ ਪਰਿਵਾਰ ਕੀਰਤਨੀ ਜੱਥੇ ਨਾਲ ਜੁੜਿਆ ਵੀ ਪਰਿਵਾਰ ਆ ਅਸੀਂ। ਬਕਾਇਦਾ ਸਾਡੇ ਬੇਟੇ ਸਰਜੀਤ ਸਿੰਘ ਸਲੀਮ ਨੇ PhD ਤੱਕ ਕੀਤੀ। ਪਰ ਅਸੀਂ ਇੱਥੇ ਜਿਹੜੀ ਸੇਵਾ ਕਰਦੇ, ਬੱਚਾ ਸਾਨੂੰ ਉਠਾਉਂਦਾ ਨਹੀਂ ਵੀ ਜਦੋਂ ਤੁਹਾਡੇ ਫਕੀਰ ਬਲ ਆ, ਜੇ ਕਿਸੇ ਨੂੰ ਤੰਦਰੁਸਤੀ ਮਿਲਦੀ ਹੈ ਤਾਂ ਆਪਾਂ ਨੂੰ ਦੁਆਵਾਂ ਦੇਊਗਾ। ਉਹਨਾਂ ਦੁਆਵਾਂ ਦਾ ਅਸਰ ਜੇ ਦਿਖਾਉਣਾ ਹੋਵੇ ਤਾਂ ਬੇਅੰਤ ਸੰਗਤ ਆ ਜਿਨ੍ਹਾਂ ਦਾ ਅਸੀਂ ਦੱਸ ਸਕਦੇ ਵੀ ਆਪਦੇ ਮੂੰਹੋਂ ਦੱਸ। ਪਰ ਉਹਨਾਂ ਵਿੱਚੋਂ ਇੱਕ ਅਸੀਂ ਸੱਦਿਆ ਅੱਜ ਆ, ਸਾਡੇ ਕੋਲੇ ਹੀ ਬੈਠੇ ਆ ਕੁਦਰਤੀ, ਪ੍ਰਿਤਪਾਲ ਸਿੰਘ ਆ ਲੋਪੋ ਪਿੰਡ ਤੋਂ। ਤੁਸੀਂ ਉਹਨਾਂ ਦੀ ਜ਼ੁਬਾਨੀ ਪੁੱਛੋ ਵੀ ਕੀ ਉਹਨਾਂ ਨਾਲ ਵਾਪਰਦਾ ਸੀ, ਕਿਵੇਂ ਉਹ ਠੀਕ ਹੋਏ, ਕੀ ਕੀ ਕਰਕੇ ਉਹ ਸਾਡੇ ਕੋਲੇ ਪਹੁੰਚੇ ਸੀ, ਕਿਵੇਂ ਕਿਵੇਂ ਉਹਦੇ ਨਾਲ ਹੋਈ। ਆ ਤੁਹਾਡੀ ਮਾਤਾ ਜੀ ਉਹਨਾਂ ਦੇ ਕੋਲੇ ਬੈਠੇ ਆ ਉਹ, ਉਹਨਾਂ ਨੂੰ ਪੁੱਛ ਲਓ ਵੀ ਕੀ ਉਹਨਾਂ ਦੇ ਨਾਲ।
ਕਿਉਂਕਿ ਆਪਾਂ ਅੱਜ ਜਦੋਂ ਆਉਂਦੇ ਸੀ ਤੇ ਕੀ ਨਾਂ ਵੀਰੇ ਆਪਣਾ?
ਪ੍ਰਿਤਪਾਲ।
ਫਿਰ ਤੇ ਤੁਸੀਂ ਅੱਜ ਵੈਸੇ ਚਲੋ ਜਦੋਂ ਇੱਥੇ ਆਉਂਦੇ ਜਾਂਦੇ ਰਹਿੰਦੇ, ਹੁਣ ਕੀ ਗੱਲ ਕੀ ਹੋਈ ਸੀ, ਸਮੱਸਿਆ ਕੀ ਆ ਗਈ ਸੀ?
ਮੇਰਾ ਪੱਟ ਟੁੱਟ ਗਿਆ ਸੀਗਾ ਜੀ।
ਅੱਛਾ।
DMC ਚੋਂ, ਜਾਣੀ ਕੇਰਾਂ ਉੱਥੋਂ ਆਪਰੇਸ਼ਨ ਕਰਾ ਲਿਆ ਸੀਗਾ ਤੇ ਬਾਅਦ ਚ ਚੀਸ ਨਹੀਂ ਸੀ ਪੈਣੋਂ ਹਟਦੀ ਤੇ ਇੱਕ ਲੱਤ ਮੇਰੀ ਜਾਣੀ ਮੁੜਦੀ ਨਹੀਂ ਸੀ, ਸਿੱਧ ਕੋਈ ਰਹਿੰਦੀ ਸੀ।
ਅੱਛਾ, ਮੁੜਨੋਂ ਹਟ ਗਈ ਸੀ।
ਹਾਂ। ਜਾਣੀ ਜਿਵੇਂ ਸਰਗਾ ਪਾਇਆ ਹੁੰਦਾ, ਜਾਣੀ ਸਿੱਧ ਕੋਈ ਰਹਿੰਦੀ ਸੀ। ਜਦੋਂ ਦਾ ਮੈਂ ਇੱਥੇ ਆਉਣ ਲੱਗਿਆ, ਜਾਣੀ ਜਮਾਂ ਹੁਣ ਸੈੱਟ ਆ, ਲੱਤ ਵੀ ਮੁੜਦੀ
ਇਹ ਫਿਰ ਦੱਸਿਆ ਕਿਵੇਂ? ਕਿਉਂਕਿ ਚਲ ਆਪਣੇ ਤਾਂ ਇੱਧਰ ਘਰ ਵੀ ਤੁਹਾਡਾ ਇੱਧਰ ਹੀ ਲੱਗ ਨੇੜੇ ਹੀ।
ਹਾਂ, ਆਪਣਾ ਨੇੜੇ ਹੀ ਹੈ ਜੀ ਘਰ।
ਨੇੜੇ ਹੀ ਘਰ ਆ। ਫਿਰ ਤੁਹਾਨੂੰ ਜਦੋਂ, ਕਿਉਂਕਿ ਜਗ੍ਹਾ ਤੇ ਪੁਰਾਣ ਕੋਈ ਆਪਾਂ ਲੰਘਦੇ ਸੀ ਆਮ ਹੀ।
ਹਾਂਜੀ ਹਾਂਜੀ।
ਪਤਾ ਕਿਵੇਂ ਲੱਗਾ ਹੁਣ, ਕਿਵੇਂ ਪਤਾ ਲੱਗਾ ਵੀ ਬਾਬੇ ਅਰਦਾਸ ਬੇਨਤੀ ਕਰ ਦਿੰਦੇ ਇੱਥੇ?
ਬਸ ਆਈਂ ਪਤਾ ਲੱਗ ਗਿਆ ਜੀ।
ਪਿੰਡ 'ਚ ਹੀ ਪਤਾ ਲੱਗਿਆ। ਹੌਲੀ ਹੌਲੀ ਹੁਣ ਪਿੰਡ 'ਚ ਪਤਾ ਲੱਗਦਾ ਜਾਂਦਾ।
ਹਾਂਜੀ ਹਾਂਜੀ।
ਦੂਰ ਨੇੜੇ ਵੀ।
ਹਾਂਜੀ।
ਅੱਛਾ, ਹੁਣ ਠੀਕ ਹੈ ਜਮਾ?
ਜਮਾ ਠੀਕ ਹੈ ਜੀ।
ਠੀਕ ਹੈ।
ਨਾ ਚੀਸ ਪੈਂਦੀ ਹੈ ਜੀ, ਲੱਤ ਵੀ ਜਮਾ ਮੁੜ।
ਕਿੰਨੇ ਕੁ ਦਿਨ ਹੋ ਗਏ ਠੀਕ ਹੋਏ ਨੂੰ ਹੁਣ ਇਹ?
ਹੁਣ ਤਾਂ ਹੋ ਗਏ 4-5 ਮਹੀਨੇ ਜੀ।
ਠੀਕ ਹੋਏ ਨੂੰ। ਅੱਛਾ, ਇਹ ਨਹੀਂ ਵੀ ਕਈ ਐਵੇਂ ਤੈਨੂੰ ਕੋਈ ਗੋਲੀ ਗੱਟਾ ਖਵਾ ਕੇ ਬੁਲਾ ਦੇਵੇ ਹਨਾ, ਲੋਕਾਂ ਨੇ ਦੇਖਣ ਵਾਲਿਆਂ ਨੂੰ ਲੱਗੂ ਨਾ।
ਨਹੀਂ ਨਹੀਂ, ਥੌਲੇ ਪਵਾਏ ਆ ਜੀ।
ਅੱਛਾ, ਥੋਲੇ ਪਵਾਏ।
ਹਾਂਜੀ।
ਠੀਕ ਹੈ, ਕਿਉਂਕਿ ਦਰਸ਼ਕੋ ਕਈ ਵਾਰੀ ਹੁੰਦਾ ਨਾ ਵੀ ਤੁਹਾਡੇ ਮਨ 'ਚ ਜਾਵੇ ਵੀ ਪਤਾ ਨਹੀਂ ਕੋਈ ਵੀ ਚੀਜ਼ ਖਵਾ ਕੇ ਤੇ ਕਿਸੇ ਨੂੰ ਬੁਲਾਤਾ, ਕਿਉਂਕਿ ਅੱਜ ਕੱਲ ਤੁਹਾਨੂੰ ਪਤਾ ਵੀ ਜ਼ਿਆਦੇ ਬਹੁਤ ਲੋਕੀ ਦੁਖੀ ਵੀ ਬਹੁਤ ਆ ਤੇ ਇਦਾਂ ਕਰਦੇ ਵੀ ਬਹੁਤ ਆ। ਪਰ ਜਿਹੜੇ ਇਹ ਨਾ ਮਰਦਾਨੇ ਕਾ ਪਰਿਵਾਰ ਆ, ਸਾਡੇ ਹੀ ਪਿੰਡ ਦੇ ਨੇ ਤੇ ਅਸੀਂ ਤਕਰੀਬਨ, ਕਿਉਂਕਿ ਮੈਂ ਜ਼ਿਆਦਾ ਤੁਹਾਨੂੰ ਪਤਾ ਵੀ ਕਿਸੇ ਦੀ ਵਡਿਆਈ ਨਹੀਂ ਕਰਦਾ ਹੁੰਦਾ ਐਵੇਂ ਫੋਕੀ, ਸਾਡੇ ਗਵਾਂਢੀ ਆ, ਅਸੀਂ ਇਹਨਾਂ ਦੇ ਵਿੱਚ ਰਹੇ ਆ, ਸਾਨੂੰ ਪਤਾ ਹੈ, ਕਿਉਂਕਿ ਇਹ ਵੀ ਬਾਬਾ ਜੀ ਪਹਿਲਾਂ ਕਾਫੀ ਬਿਮਾਰ ਰਹਿਣ ਲੱਗ ਗਏ ਸੀ ਤੇ ਉਦੋਂ ਬਾਅਦ ਜਦੋਂ ਇਹਨਾਂ ਨੂੰ ਫਿਰ ਇੱਥੋਂ ਦੀ ਸੇਵਾ ਲੱਗੀ, ਪਤਾ ਲੱਗਿਆ, ਤੇ ਹੁਣ ਇਹ ਇੱਥੇ ਵੱਡੇ ਭੰਡਾਰੇ ਵੀ ਹੁੰਦੇ ਨੇ ਤੇ ਜਗ੍ਹਾ ਵੀ ਤੁਸੀਂ ਦੇਖ ਲਓ ਯਾਰ, ਜਦੋਂ ਰੋਜ਼ ਝਾੜੂ ਲੱਗਦਾ ਹੈ ਤੇ ਇੰਨੀਆਂ ਧੂਫਾਂ ਲੱਗਦੀਆਂ ਜਦੋਂ ਮਾਤਾ ਜੀ ਛੌਲਾ ਪਾਉਂਦੇ ਨੇ ਤੇ ਦੂਰ ਦੂਰ ਤੱਕ ਆਏ ਸਮੈਲਾਂ ਜਾਂਦੀਆਂ ਨੇ ਅਗਰਬੱਤੀ ਦੀਆਂ, ਪਤਾ ਲੱਗਦਾ ਵੀ ਇੱਥੇ ਕੋਈ ਦਰਗਾਹ। ਤੇ ਅੱਗੇ ਜਦੋਂ ਪਹਿਲਾਂ ਜੇ ਦੇਖਿਆ ਜਾਵੇ, ਜਦੋਂ ਇੱਥੋਂ ਦੀ ਲੰਘੀਦਾ ਸੀ, ਕਿਉਂਕਿ ਝਿੜੀ ਸੀ ਬਹੁਤ ਵੱਡੀ, ਹੋਰ ਵੀ ਕਈ ਸਾਧੂ ਸੰਤਾਂ ਨੇ ਇੱਥੇ ਇੱਕ ਦੋ ਵਾਰੀ ਸਫਾਈ ਵੀ ਕਰਾਉਣ ਦੀ ਕੋਸ਼ਿਸ਼ ਕੀਤੀ। ਪਰ ਬਾਬਾ ਜੀ, ਇੱਕ ਗੱਲ ਹੋਰ ਦੱਸੋ, ਕਹਿੰਦੇ ਝਿੜੀ 'ਚ ਕਿਹਾ ਜਾਂਦਾ ਸੀ ਜਦੋਂ ਪਹਿਲਾਂ ਸੀ ਵੀ ਇੱਥੋਂ ਕੋਈ ਐਂ ਲੈ ਕੇ ਨਹੀਂ ਜਾਂਦਾ ਸੀ, ਕਹਿੰਦੇ ਵੀ ਜੇ ਡਾਹਣੀ ਵੀ ਤੋੜ ਕੇ ਲੈ ਜਾਂਦੇ ਸੀ ਤੇ ਬਾਬਾ ਬਹੁਤ ਗਰਮ ਸੀ।
ਹੁਣ ਵੀ ਜੀ ਇਸੇ ਤਰ੍ਹਾਂ ਹੀ ਆ, ਬਹੁਤ ਮਿੰਨਤ ਤਰਲੇ ਨਾਲ ਇਹਨਾਂ ਨੂੰ ਠੰਡਾ ਕਰਿਆ ਫਕੀਰਾਂ ਨੂੰ ਵੀ ਨਾ ਜੀ ਸਾਰੀ ਸੰਗਤ ਆਊਗੀ, ਤੁਹਾਡੇ ਮੇਲੇ ਮਨਾਏ ਜਾਣਗੇ ਤੇ ਤੁਹਾਡੀ ਧੁੰਮ ਪਊਗੀ। ਆ ਪਿਛਲੇ ਦਿਨੀਂ ਅਸੀਂ ਕਮਰਾ ਪਾਉਣਾ ਸੀ, ਦਰਖਤ ਵੱਢ ਲਏ 5-7। ਦਰਖਤ ਵੱਢ ਕੇ ਸਿੱਟ ਤੇ ਉਹਨਾਂ ਦਾ ਬਢਾਂਗ ਆ ਜਿਹੜਾ ਉਹ ਦਰਖਤਾਂ ਵਾਲੇ ਛੱਡ ਗਏ। ਸਾਰੇ ਪਿੰਡ ਦੇ ਵਿੱਚ ਅਸੀਂ ਬੇਨਤੀ ਕਰੀ ਵੀ ਇੰਨਾ ਬਾਲਣ ਹੈ, ਤੁਹਾਨੂੰ ਫ੍ਰੀ ਦਿੰਨੇ ਆ, ਟਰੈਕਟਰ ਤੇ ਲੱਦ ਦਿੰਨੇ ਆ, ਘਰੇ ਲੈ ਜਾਓ। ਕਿਸੇ ਨੇ ਵੀ ਇੱਥੋਂ ਦਰਖਤ ਚੱਕਣ ਦੀ ਕੋਸ਼ਿਸ਼ ਨਹੀਂ ਕਰੀ। ਉਹ ਕਹਿੰਦੇ ਐਡੇ ਕਰੜੇ ਫਕੀਰ ਦੇ ਦਰ ਤੋਂ ਅਸੀਂ ਤਾਂ ਨਹੀਂ ਦਾਤਣ ਲਿਆਉਣੀ। ਗਰੀਬ ਪਰਿਵਾਰਾਂ ਦੇ ਘਰੀਂ ਜਾ ਜਾ ਮਿੰਨਤਾਂ ਕਰੀਆਂ, ਕੋਈ ਨਹੀਂ ਲਿਆ। ਹਾਰ ਕੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਵਿਚਾਲੇ ਧੂਣੀ ਲਾ ਲਈ, ਸਾਰਾ ਉਹ ਬਾਲਣ ਸੀ ਜਿਹੜਾ ਉਹ ਮਚਾਉਣਾ ਪੈ ਗਿਆ ਤੇ ਘਰੇ ਅਸੀਂ ਵੀ ਨਹੀਂ ਲਗਾਏ ਡਰਦੇ, ਘਰੇ ਅਸੀਂ ਵੀ ਨਹੀਂ ਲਿਜਾ ਸਕਦੇ, ਸਾਨੂੰ ਵੀ ਭੈ ਆ।
ਇੱਥੇ ਹੀ। ਅੱਛਾ, ਇੱਥੋਂ ਬਾਬਾ ਚੀਜ਼ ਨਹੀਂ ਕੋਈ ਲੈ
ਨਾ ਨਾ ਜੀ, ਇਹ ਤਾਂ ਚੀਜ਼ ਨਹੀਂ ਲਿਜਾ ਸਕਦਾ। ਹਜੇ ਤੱਕ ਅਸੀਂ ਇੱਥੇ ਰਾਤ ਰਹਿ ਕੇ ਨਹੀਂ ਦੇਖਿਆ। ਐਡਾ ਵੱਡਾ ਦੱਸਦੇ ਆ ਵੀ ਇੱਥੇ ਮਨੀ ਦੇ ਨਾਲ ਖੇਡਦੇ ਆ ਇਹ ਸੱਪ ਰੂਪ ਦੇ ਵਿੱਚ ਹੋ ਕੇ। ਤੇ ਅਸੀਂ ਰਾਤ ਨੂੰ ਅਸੀਂ ਵੀ ਨਹੀਂ ਕਿਤੇ ਰਹਿ ਕੇ ਦੇਖਿਆਗਾ, ਇੰਨਾ ਭੈ ਹੈ ਇਸ ਦਰਬਾਰ ਦਾ। ਪਰ ਰਾਜੀ ਇੰਨੀ ਛੇਤੀ ਕਰ ਦਿੰਦੇ ਆ, ਰਜ਼ਾ ਚ ਐਡੀ ਛੇਤੀ ਲੈ ਆਉਂਦੇ ਆ, ਮਿੰਟੋ ਮਿੰਟੀ ਰਿਜ਼ਲਟ ਅਗਲੇ ਨੂੰ ਮਿਲ ਜਾਂਦਾ।
ਜਦੋਂ ਦੇ ਬਾਬਾ ਜੀ ਤੁਸੀਂ ਆਏ ਹੋ, ਮਾਤਾ ਜੀ ਇੱਥੇ ਲਗਾਤਾਰ ਦਰਸ਼ਕੋ ਸੇਵਾ ਕਰਦੇ ਆ ਨਾ, ਤੇ ਤੁਸੀਂ ਦੇਖ ਸਕਦੇ ਹੋ ਉਦੋਂ ਦੇ, ਕਿਉਂਕਿ ਖੇਤਾਂ ਦੇ ਵਿੱਚ ਨਾ ਇੱਥੇ ਕੋਈ ਬਿਜਲੀ ਦਾ ਪ੍ਰਬੰਧ ਸੀ, ਕਿਉਂਕਿ ਬਾਹਰ-ਬਾਹਰ ਆ ਪਿੰਡ ਤੋਂ ਇਹ ਜਗ੍ਹਾ, ਤੁਸੀਂ ਦੇਖ ਸਕਦੇ ਹੋ ਖੇਤਾਂ ਦੇ ਵਿੱਚ ਹੈ। ਬੋਰ ਵੀ ਕਰਵਾਇਆ, ਕਮਰਾ ਵੀ ਪਵਾਇਆ ਤੇ ਸਫਾਈ ਕਰਾ ਕੇ ਫਰਸ਼ਾਂ ਲਾ ਕੇ, ਮੈਂ ਨਾ ਹੁਣ ਤਾਂ ਯਾਰ ਇੱਥੇ ਆ ਕੇ ਨਾ ਤੁਸੀਂ ਕੇਰਾਂ ਆ ਕੇ ਦੇਖਿਓ ਬਾਬਾ ਜੀ, ਜਿਆਦੇ ਵੀਰਵਾਰ ਨੂੰ ਆਉਂਦੀ ਸੰਗਤ, ਦਰਸ਼ਨ ਮੇਲੇ ਕਰਨ।
ਜਿਆਦੇ ਵੀਰਵਾਰ ਨੂੰ। ਤੇ ਜਿਹੜੀ ਵੀ ਸੁੱਖ ਪੂਰੀ ਹੁੰਦੀ ਹੈ ਉਹਦੀ ਬਰਫੀ ਚੜਾਉਂਦਾ ਅਗਲਾ। ਵੀਰਵਾਰ ਵਾਲੇ ਦਿਨ ਬਰਫੀ ਖਾਧੀ ਨਹੀਂ ਜਾਂਦੀ ਇੱਥੇ ਸੰਗਤ ਤੋਂ, ਇੰਨੀ ਇਕੱਠ ਹੁੰਦਾ ਤੇ ਇੰਨੀ ਬਰਫੀ ਚੜ੍ਹਦੀ ਹੈ, ਖੋਏ ਦੀ ਬਰਫੀ ਚੜ੍ਹਦੀ ਹੈ।
ਵੀ ਇੰਨਾ ਜ਼ਿਆਦਾ ਇਕੱਠ,
ਜਦੋਂ ਵੀ ਕਿਸੇ ਦਾ ਕਾਰਜ ਬਣ ਜਾਂਦਾ ਹੈ ਫਿਰ ਖੋਏ ਦੀ ਬਰਫੀ ਚੜਾਉਂਦਾ ਹੈ। ਕੈਨੇਡਾ ਅਮਰੀਕਾ ਦੇ ਜਹਾਜ਼ ਇੱਥੇ ਚੜਾਏ, ਬੜਾ ਲੋਕਾਂ ਨੇ ਸਲਾਹ ਖੱਟਿਆ ਤੇ ਖੱਟ ਰਹੇ ਹੈ। ਪਰ ਅਸੀਂ ਹੁਣ ਵੀ ਜੇ ਤੁਸੀਂ ਆ ਗਏ ਪੱਤਰਕਾਰ ਸਾਹਿਬ, ਤੁਹਾਡੇ ਚਮਕੌਰ ਸਿੰਘ ਜੀ, ਜੀ ਆਇਆਂ ਨੂੰ, ਤੁਹਾਡੇ ਜਰੀਏ ਜੇ ਕਿਸੇ ਦਾ ਭਲਾ ਹੁੰਦਾ ਤੇ ਸਾਨੂੰ ਇਹਨਾਂ ਬਜ਼ੁਰਗਾਂ ਅੱਗੇ ਕੋਈ ਅਰਦਾਸ ਕਰਦਿਆਂ ਨੂੰ ਕੋਈ ਵੀ ਤਕਲੀਫ ਨਹੀਂ, ਨਾ ਦਿਨੇ ਨਾ ਰਾਤ ਨੂੰ। 1-1 ਵਜੇ ਤੇ ਫੋਨ ਆਈ ਜਾਂਦੇ ਸੰਗਤ ਦੇ, ਪਰ ਅਸੀਂ ਭੋਰਾ ਵੀ ਡਿਸਟਰਬ ਨਹੀਂ ਹੁੰਦੇ ਵੀ ਨਾ ਸਾਡੇ ਦੋ ਬਚਨ ਕਹਿਣ ਦੇ ਨਾਲ ਜੇ ਇਹ ਬੰਦੇ ਨੂੰ ਸ਼ਾਂਤੀ ਆ ਜੇ ਤੇ ਠੀਕ ਹੋ ਜੇ, ਐਦੂੰ ਵੱਡੀ ਦੁਆ ਕੀ ਹੋਊਗੀ।
ਅੱਛਾ, ਕੋਈ ਰੋਗ ਹੋਵੇ, ਕੁਛ
ਕੋਈ ਮਰਜ਼ੀ ਰੋਗ ਹੋਵੇ ਜੀ, ਜੇ ਰੋਗ ਟੁੱਟਣ ਵਾਲਾ ਹੈ ਤੇ ਇਹਨਾਂ ਨੇ ਹਾਂ ਕਰਤੀ, ਫਿਰ ਗਰੰਟੀ ਹੈ, ਕੋਈ ਦਿਨ ਜਾਂ ਮਹੀਨੇ ਨਹੀਂ, ਇੱਥੇ ਬੈਠੇ ਹੀ ਤਜਰਬਾ ਦਿਖਾ ਦਿੰਦੇ ਆ ਬਾਬੇ। ਬਸ ਬੈਠੇ ਬੈਠੇ ਬੰਦਾ ਕਹਿ ਦਿੰਦਾ ਮੈਂ ਠੀਕ ਆ।
ਵੀ ਠੀਕ ਆ, ਵੀ ਆਏ ਨਹੀਂ ਕਹਿਣਾ ਵੀ ਲਗਾਤਾਰ
ਨਾ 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 ਨਾ, ਇਹ ਨਹੀਂ ਵੀ ਆਈ ਚਲੋ, ਨਾ ਇੱਥੇ ਮੱਸਿਆ ਮਨਾਈਏ, ਨਾ ਪੁੰਨਿਆ ਮਨਾਈਏ, ਨਾ 15 ਦਿਨਾਂ ਤੋਂ ਸੱਦੀਏ, ਨਾ ਮਹੀਨੇ ਤੋਂ।
ਬਾਬਾ, ਜਿਹੜਾ ਮੇਨ ਮੇਲਾ ਕਰਾਉਂਦੇ ਹੁੰਦੇ ਜੋ ਸੁਲਤਾਨਾ ਲੱਗੀ ਸੁਲਤਾਨਾ ਨੂਰ, ਉਹ ਕਿੰਨੀ ਤਰੀਕ ਨੂੰ ਕਰਾਉਂਦੇ ਨੇ?
ਉਹ 7 ਸਤੰਬਰ ਦਾ ਹੁੰਦਾ ਜੀ, 22 ਭਾਦੋ 7 ਸਤੰਬਰ। ਹਰ ਵਾਰੀ ਵੱਡਾ ਮੇਲਾ ਕਰਾਇਆ ਜਾਂਦਾ ਤੇ ਕੋਈ ਵੀ ਪਿੰਡ 'ਚ ਟਰਾਲੀ ਨਹੀਂ ਫੇਰੀ ਜਾਂਦੀ, ਕਿਸੇ ਤੋਂ ਪਰਚੀ ਨਹੀਂ ਕੱਟੀ ਜਾਂਦੀ। ਸਿਰਫ ਉਹ ਮੇਨ ਸੇਵਾਦਾਰ ਜਿਨ੍ਹਾਂ ਕੋਲੇ ਦੇਣ ਵਾਲਾ ਧਨ ਹੈਗਾ, ਬਹੁਤਾ ਪਿਆ ਜਿਨ੍ਹਾਂ ਕੋਲੇ, ਉਹ ਇਹਦੇ ਸੇਵਾਦਾਰ ਹੈ, ਉਹਨਾਂ ਤੋਂ ਤਾਂ ਹੈਲਪ ਲੈ ਲਈਦੀ ਹੈ, ਹੋਰ ਕਿਸੇ ਤੋਂ ਵੀ ਹੈਲਪ ਨਹੀਂ ਲਈ ਜਾਂਦੀਗੀ। ਬਿਨਾਂ ਕਿਸੇ ਹੈਲਪ ਤੋਂ ਐਰਕੀ ਪੂਰਾ 4-5 ਲੱਖ ਰੁਪਏ ਦਾ ਖਰਚਾ ਸੀ। ਸੁਲਤਾਨਾ ਨੂਰਾਂ ਨੂੰ 2 ਲੱਖ ਦਿੱਤਾ, ਸਾਊਂਡ ਵਗੈਰਾ ਹੋਰ ਇੰਤਜ਼ਾਮ, ਲੰਗਰ ਦੇ ਵੱਡੇ ਇੰਤਜ਼ਾਮ, ਉਹ ਪੂਰਾ ਵੱਡਾ ਕਰਿਆ।
ਬਹੁਤ ਵੱਡੇ ਪ੍ਰੋਗਰਾਮ ਸੀ,
ਪਰ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਸਾਨੂੰ 10 ਰੁਪਏ ਦਿਓ।
ਦਿਓ, ਆਏ ਨਹੀਂ ਵੀ ਛੋਟਾ ਹਾਥੀ ਲੈ ਕੇ ਪਿੰਡਾਂ 'ਚ।
ਨਾ ਨਾ ਜੀ ਨਾ ਨਾ, ਕਿਸੇ ਪਿੰਡ 'ਚ ਪਰਕਰਮਾ
ਪਤਾ ਲੱਗਦਾ ਦਰਸ਼ਕੋ, ਜਿਹੜੀ ਇਹ ਜਗ੍ਹਾ ਨਾ, ਕਿਉਂਕਿ ਬਹੁਤ ਪੁਰਾਤਨ ਆ ਤੇ ਤੁਸੀਂ ਜਦੋਂ ਇੱਕ ਵਾਰੀ ਦਰਸ਼ਨ ਕਰੋਗੇ ਜਾਂ ਕਿਸੇ ਨੂੰ ਵੀ ਕਈ ਵਾਰੀ ਆਪਣੇ ਆਸ ਗੁਆਂਢ ਹੀ ਹੁੰਦਾ, ਤੇ ਜਿਹੜਾ ਤੁਸੀਂ ਜੇ ਨਾ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕਈ ਵਾਰੀ ਕੀ ਹੁੰਦਾ, ਆਪਣਾ ਕੋਈ ਜਾਣ ਪਛਾਣ ਵਾਲਾ ਹੁੰਦਾ ਜਾਂ ਹੋਰ ਹੁੰਦਾ, ਲਿਹਾਜੀ ਹੁੰਦਾ, ਉਹਦੇ ਕੋਲੇ ਜਦੋਂ ਇਹ ਵੀਡੀਓ ਪਹੁੰਚੂਗੀ ਤੇ ਪਤਾ ਨਹੀਂ ਲੱਗਦਾਗਾ, ਕਿਉਂਕਿ ਜਿਹੜੀ ਵਹਿਮਾਂ ਭਰਮ ਵਾਲੀ ਆ ਦਰਸ਼ਕੋ ਵੀਡੀਓ ਆਪਾਂ ਵੀ ਨਾ ਬਣਾਈਏ ਤੇ ਨਾ ਪਾਈਏ, ਕਿਉਂਕਿ ਇਹ ਜਿਹੜੀਆਂ ਪੀਰ ਫਕੀਰ ਜਾਂ ਕੋਈ ਆਪਣੇ ਪੁਰਾਤਨ ਜਗ੍ਹਾ ਹੈ, ਉਹ ਉਸੇ ਤਰ੍ਹਾਂ ਹੀ ਜਿਹੜੇ ਗੁਰੂ ਪੀਰ ਹੈ ਉਹਨਾਂ ਦੀਆਂ ਜ਼ਰੂਰ ਆਪਾਂ ਇਸ ਤਰ੍ਹਾਂ ਦੇ ਨਾਲ ਮਨ ਦੇ ਵਿੱਚ ਆਇਆ ਕਿ ਇੱਥੋਂ ਦੀ ਲੰਘੀਦਾ ਸੀ ਤੇ ਯਾਰ ਬੜੀਆਂ ਰੌਣਕਾਂ ਲੱਗੀਆਂ, ਦੂਰ ਦੂਰ ਤੱਕ ਮਹਿਕਾਂ ਜਾਂਦੀਆਂ ਇਹ ਦਰਬਾਰ ਦੀਆਂ, ਤੇ ਮਨ ਦੇ ਵਿੱਚ ਸੋਚਿਆ ਤੇ ਅੱਜ ਕਈ ਦਿਨਾਂ ਬਾਅਦ, ਕਿਉਂਕਿ ਹੁਣ ਕਾਫੀ ਦਿਨ ਹੋ ਗਏ ਉਹਨੇ ਵੀਡੀਓ ਵੀ ਕੋਈ ਨਹੀਂ ਪਾਈ ਸੀ, ਆ ਵੋਟਾਂ ਦਾ ਰੌਲਾ ਸੀ, ਉਹ ਵੀ ਨਹੀਂ ਆਪਾਂ ਵੀਡੀਓ ਪਾਈ ਸੀ, ਪਰ ਅੱਜ ਮਨ ਕੀਤਾ, ਅੱਜ ਪਹਿਲੇ ਦਿਨ ਜਦ ਦੁਬਾਰੇ ਆਪਾਂ ਵੀਡੀਓ ਪਾਉਣ ਲੱਗੇ ਆ ਤੇ ਪਹਿਲਾਂ ਆਹ ਦਰਬਾਰ ਦੀ ਆਪਾਂ ਪਾਤੀ ਆ। ਤੇ ਮਿੱਤਰੋ, ਆਪਾਂ ਇਹ ਜਿਹੜੀ ਹੈਗੀ ਆ ਸੰਗਤ ਜੀ ਵੀਡੀਓ ਪਾਤੀ ਆ, ਤੇ ਤੁਸੀਂ ਇਹ ਜਗ੍ਹਾ ਜਿਹੜੀ ਆ ਸਾਹਮਣੇ ਮਾਈ ਸਤੀ ਦੀ ਜਗ੍ਹਾ ਏ ਤੇ ਆਹ ਚੱਕਰ ਰੋਡ ਆ, ਤੁਹਾਨੂੰ ਦੀਂਹਦੇ ਹੋਣੇ ਮੋਟਰਸਾਈਕਲ ਲਾਈਟਾਂ ਜਗਦੀਆਂ। ਲੋਪੋ ਤੋਂ ਜਦੋਂ ਆਪਾਂ ਚੱਕਰ ਨੂੰ ਜਾਂਦੇ ਆ, ਉੱਥੇ ਇੱਕ ਬੋਰਡ ਲੱਗਾ ਹੋਊ ਜਿੱਥੇ ਲਿਖਿਆ ਅਮਰ ਕੁਟੀਆ ਇੱਧਰ ਆ, ਉਹ ਜਦੋਂ ਉਧਰ ਨੂੰ ਮੁੜੋਗੇ ਸਾਹਮਣੇ ਤੁਹਾਨੂੰ ਇਹ ਦਰਗਾਹ ਜਿਹੜੀ ਫਕੀਰਾਂ ਦੀ, ਕਿਉਂਕਿ ਫਕੀਰਾਂ ਦੀ ਇਹ ਦਰਗਾਹ ਹੈ, ਬਹੁਤ ਪੁਰਾਤਨ ਹੈ, ਕੱਚੀ ਦਰਗਾਹ ਹੁੰਦੀ ਸੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਰੰਗ ਭਾਗ ਲੱਗ ਰਹੇ ਆ। ਤੇ ਤੁਸੀਂ ਸ਼ੇਅਰ ਕਰ ਦੇਣਾ ਜ਼ਰੂਰ, ਕਿਉਂਕਿ ਇਹ ਵੀ ਤੁਹਾਨੂੰ ਪੁੰਨ ਫਲ ਮਿਲਣਾ। ਤੇ ਆਪਾਂ ਵੀ ਇੱਥੇ ਕਿਉਂਕਿ ਆ ਜਿਵੇਂ ਬਾਬਾ ਜੀ ਨੇ ਦੱਸਿਆ ਵੀ ਇਹ ਨਹੀਂ ਵੀ ਇੱਥੇ ਜਦੋਂ ਮੇਲਾ ਹੁੰਦਾ ਤੇ ਟਰੈਲੀਆਂ ਲੈ ਕੇ ਵੀ ਗੇੜੇ ਦਿੰਦੇ ਫਿਰ ਉਹ ਪਹਿਲਾਂ ਰਾਸ਼ਨ ਨਾ, ਇਹ ਜਿਨ੍ਹਾਂ ਤੇ ਕਿਰਪਾ ਕਰ ਦਿੰਦੇ ਆ, ਕਹਿੰਦੇ ਇਹੋ ਜਿਹੇ ਪਰਿਵਾਰ ਆ ਜਿਹੜੇ ਬਹੁਤ ਧਨੀ ਪਰਿਵਾਰ ਹੋਏ ਵੇ ਨੇ ਤੇ ਕਰੋੜਾਂਪਤੀ ਲੱਖਾਂਪਤੀ ਕਹਿ ਸਕਦੇ ਹੋ, ਤੇ ਉਹ ਇੱਥੇ ਆਪੇ ਹੀ ਜੋ ਸਰਧਾ ਮੁਤਾਬਕ ਦਾਨ ਕਰਦੇ ਨੇ। ਤੇ ਬਾਕੀ ਇਹ ਰਬਾਬੀ ਪਰਿਵਾਰ ਤੇ ਉਸ ਤੋਂ ਬਾਅਦ ਇੱਥੇ ਵੱਡੇ ਜਿਹੜੇ ਉਹ ਇੱਕ ਵਾਰੀ ਭੰਡਾਰੇ ਹੁੰਦੇ ਆ ਬਾਬਿਆਂ ਦੇ। ਇਹ ਨਹੀਂ ਵੀ ਆਪਾਂ ਮੱਸਿਆ ਲਾਉਣੀ, ਪੁੰਨਿਆ ਲਾਉਣੀ ਆ ਜਾਂ ਸੰਗਤਾਂ ਲੈ ਕੇ ਆਇਓ, ਇਹੋ ਜਿਹਾ ਕੁਝ ਨਹੀਂ। ਨਾ ਕਿਸੇ ਨੂੰ ਇੱਥੇ ਖੇਡਣ ਦਿੱਤਾ ਜਾਂਦਾ, ਨਾ ਕੋਈ ਪਖੰਡ ਆ, ਨਾ ਕੋਈ ਟੂਣਾ ਟਾਮਣਾ, ਸਿੱਧਾ ਦੁਆ। ਤੇ ਕਹਿੰਦੇ ਨਾ ਦੋ ਚੀਜ਼ਾਂ ਹੁੰਦੀਆਂ, ਇੱਕ ਦਵਾ, ਦਵਾ ਜਿਹੜੀ ਆਪਾਂ ਦਵਾਈ ਮੈਡੀਸਨ ਲੈਂਦੇ ਆ ਉਹ, ਤੇ ਇੱਕ ਦੁਆ, ਜਿਹੜੀ ਦੁਆ ਹੈ ਉਹ ਇਹ ਕਰਦੇ ਨੇ ਅਰਦਾਸ ਬੇਨਤੀ। ਤੇ ਤੁਸੀਂ ਵੀ ਜੇਕਰ ਆਪਣੇ ਕੋਈ ਤੁਹਾਨੂੰ ਲੱਗਦਾ ਹੈ ਕਿ ਆਪਣੇ ਕੋਈ ਜਾਣ ਪਛਾਣ ਦੇ ਵਿੱਚ ਜਾਂ ਕੋਈ ਰਿਸ਼ਤੇਦਾਰੀ ਜਾਂ ਕੋਈ ਦੋਸਤ ਮਿੱਤਰ ਕੋਈ ਲੱਗਦਾ ਅਜਿਹੀ ਸਮੱਸਿਆ ਤੋਂ ਪੀੜਤ ਹੈ, ਤੇ ਉਹਨਾਂ ਨੂੰ ਜ਼ਰੂਰ ਵੀਡੀਓ ਸ਼ੇਅਰ ਕਰਿਓ, ਅੱਗੇ ਵੀ ਭੇਜਿਓ ਤਾਂ ਕਿ ਕਿਸੇ ਨੂੰ, ਕਿਉਂਕਿ ਇਹ ਦਰਗਾਹ ਨੇ ਜਿਵੇਂ ਵੱਡੀਆਂ ਦਰਗਾਹਾਂ ਨੇ, ਫੱਕਰ ਬਾਬਾ ਦਾਮੂ ਸ਼ਾਹ ਦੀ ਹੋ ਗਈ, ਜਿਵੇਂ ਉਹ ਆਪਣੇ ਨਕੋਦਰ ਵਾਲੀ ਹੋ ਗਈ, ਉਸ ਤਰ੍ਹਾਂ ਦੀ ਦਰਗਾਹ ਹੈ। ਇਹ ਨਹੀਂ ਵੀ ਕੋਈ ਜਿਵੇਂ ਆਮ ਪਿੰਡਾਂ ਦੇ ਵਿੱਚ ਕੋਈ ਸਿਆਣੇ ਬੈਠੇ ਜਾਂ ਕੋਈ ਉਸ ਤਰ੍ਹਾਂ ਦੀ ਨਹੀਂ। ਇਹ ਵੱਡੇ ਜਿਹੜੇ ਇੱਥੇ ਦੇ ਬਹੁਤ ਇਤਿਹਾਸ ਆ ਲੰਮਾ ਇੱਥੇ, ਅਸੀਂ ਉਹ ਵੀ ਕਿਤੇ ਤੁਹਾਨੂੰ ਜ਼ਰੂਰ ਇਹ ਜਗ੍ਹਾ ਦੇ ਫੇਰ ਦਰਸ਼ਨ ਕਰਾ ਕੇ ਤੇ ਬਾਬਾ ਜੀ ਨਾਲ ਆਪਾਂ ਜ਼ਰੂਰ ਖੁੱਲ੍ਹੀ ਚਰਚਾ ਕਰਾਂਗੇ, ਵਿਚਾਰ ਕਰਾਂਗੇ, ਉਹਦਾ ਲਿੰਕ ਪਾਵਾਂਗੇ ਤੇ ਵੀ ਇਹ ਫਕੀਰ ਆ ਜਿਹੜੇ ਕੌਣ ਸੀ, ਕਿਵੇਂ ਆਏ, ਕਦੋਂ ਹੋਏ, ਉਹ ਸਾਰੀ ਗੱਲਬਾਤ ਫੇਰ ਕਿਤੇ ਖੁੱਲ੍ਹੀ ਕਰਾਵਾਂਗੇ ਤੁਹਾਨੂੰ। ਧੰਨਵਾਦ ਹੈ, ਬਣੇ ਰਹੋ। ਜੇ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜੇਕਰ ਕਿਸੇ ਨੂੰ ਵੀ ਲੱਗਦਾ ਤੁਹਾਡੇ ਏਰੀਏ ਦੇ ਵਿੱਚ ਜਾਂ ਕਿਤੇ ਵੀ ਵੀ ਕੋਈ ਪੀੜਤ ਹੈ ਤੇ ਉਹਦੇ ਤੱਕ ਇਹ ਵੀਡੀਓ ਪਹੁੰਚਾਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ, ਕਿਉਂਕਿ ਇੱਥੇ ਆਉਣ ਸਾਰ ਹੀ ਬਾਬਾ ਜੀ ਨੇ ਕਿਹਾ ਵੀ ਕਰ ਭਲਾ ਹੋ ਭਲਾ। ਕਹਿੰਦੇ ਜੇ ਆਪਾਂ ਕਿਸੇ ਦਾ ਕਰਾਂਗੇ ਤੇ ਆਪਣਾ ਵੀ ਚੰਗਾ ਹੀ ਹੋਊਗਾ। ਆਪਾਂ ਚੰਗੇ ਲਈ ਵੀ ਕਿਸੇ ਦਾ ਚੰਗਾ ਹੋ ਜੇ, ਇਸ ਲਈ ਇਹ ਵੀਡੀਓ ਜਿਹੜੀ ਪਾ ਰਹੇ ਆ ਤੇ ਤੁਸੀਂ ਵੀ ਸ਼ੇਅਰ ਕਰਿਓ ਤੇ ਇਹ ਨੰਬਰ ਦੇ ਉੱਤੇ ਸੰਪਰਕ ਕਰ ਲਿਓ। ਤੇ ਜੇ ਨਾ ਵੀ ਸੰਪਰਕ ਹੋਵੇ ਤੇ ਲੋਪੋ ਪਿੰਡ ਆ, ਤੁਹਾਨੂੰ ਪਤਾ ਉਹਨੂੰ ਛੇਵੇਂ ਪਾਤਸ਼ਾਹ ਦਾ ਵਰਦਾਨ ਆ, ਪੀਰਾਪੁਰੀ ਨਗਰੀ ਆ। ਤੇ ਵੀਰਵਾਰ ਨੂੰ ਤੁਸੀਂ ਇਹ ਜਗ੍ਹਾ ਦੇ ਉੱਤੇ ਆਓਗੇ ਤੇ ਇੱਥੇ ਰੌਣਕ ਮੇਲੇ ਦੇ ਜਾਣੇ ਆ, ਬੜੇ ਇੱਥੇ ਬੱਚੇ ਹੋਰ ਸੰਗਤਾਂ ਫਿਰਦੀਆਂ ਹੋਣਗੀਆਂ ਤੇ ਨਾਲ ਹੀ ਭੰਡਾਰਾ ਚੱਲਦਾ ਹੋਊਗਾ ਤੇ ਨਾਲੇ ਉਹਦੇ ਭੰਡਾਰਾ ਛਕਿਓ ਤੇ ਨਾਲੇ ਬਾਬਾ ਜੀ ਦੇ ਨਾਲ ਗੱਲਬਾਤ ਕਰਿਓ। ਧੰਨਵਾਦ ਹੈ।